ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰਿ ਜਾਣਹੁ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਐ ਚੂਕੈ ਸਭ ਸੋਗ ਸੰਤਾਪੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਉੜੀ। ਧੁਰ ਕਰਮ ਜਿਨਾ ਕਉ ਤੁਧ ਪਾਇਆ, ਤਾ ਤਿਨੀ ਖਸਮ ਧਿਆਇਆ। ਏਨਾ ਜੰਤਾ ਕੇ ਵਸ ਕਿਛ ਨਾਹੀ, ਤੁਧ ਵੇਕੀ ਜਗਤ ਉਪਾਇਆ। ਇਕਨਾ ਨੂੰ ਤੂੰ ਮੇਲ ਲੈਹਿ, ਇਕ ਆਪਹੁ ਤੁਧ ਖੁਆਇਆ। ਗੁਰ ਕਿਰਪਾ ਤੇ ਜਾਣਿਆ, ਜਿਥੈ ਤੁਧ ਆਪ ਬੁਝਾਇਆ। ਸਹਜੇ ਹੀ ਸੱਚ ਸਮਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਸ਼ਬਦੋ ਏ ਕਰਾਮਾਤ, ਦੀਨ ਦੁਨੀ ਦੇ ਵਾਲੇ, ਰਹਿਮਤਾਂ ਦੇ ਮੁਜੱਸਮੇ, ਸਮੁੱਚੀ ਮਾਨਵਤਾ ਦੇ ਸਾਂਝੇ ਸਤਿਗੁਰੂ, ਦੀਨ ਦੁਨੀ ਦੇ ਵਾਲੀ, ਰਾਜਾਨ ਰਾਜ, ਭਾਨਾਨ ਭਾਨ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਪਾਵਨ ਔਰ ਮੁਕੱਦਸ ਬਾਰਗਾਹ ਦੇ ਅੰਦਰ ਜੁੜ ਬੈਠ ਹਾਜ਼ਰੀਆਂ ਲਵਾ ਰਹੇ ਗੁਰਮੁਖ ਪਿਆਰਿਓ, ਵੱਡਿਆਂ ਭਾਗਾਂ ਵਾਲੇ ਹਾਂ ਜੋ ਸਤਿਗੁਰੂ ਸਾਹਿਬ ਜੀਆਂ ਦੀ ਕਿਰਪਾ ਦੇ ਪਾਤਰ ਬਣ ਕੇ ਇਸ ਸਤ ਸੰਗਤ ਦੀ ਪਾਵਨ ਘੜੀਆਂ ਦਾ ਆਨੰਦ ਮਾਣਦੇ ਹੋਏ ਆਪਣੀ ਸਵਾਸਾਂ ਰੂਪੀ ਪੂੰਜੀ ਨੂੰ ਸਫਲ ਬਣਾਉਣ ਦਾ ਯਤਨ ਕਰ ਰਹੇ ਹਾਂ। ਸਤਿਗੁਰਾਂ ਨੇ ਤਰਸ ਕਰਕੇ ਜੋ ਕਿ ਪਿਛਲੇ ਸਮੇਂ ਤੋਂ ਆਸਾ ਕੀ ਵਾਰ ਗੁਰਬਾਣੀ ਦੀ ਲੜੀਵਾਰ ਕਥਾ ਆਰੰਭ ਕਰਵਾਈ।
11ਵੀਂ ਪੌੜੀ ਦੇ ਨਾਲ ਤਿੰਨ ਸ਼ਲੋਕ ਆਏ, ਉੱਥੋਂ ਤੱਕ ਦੀ ਜੋ ਵਿਚਾਰ ਆਪ ਸੰਗਤ ਨੇ ਸਰਵਣ ਕੀਤੀ। ਅੱਗੇ ਜੋ 11ਵੀਂ ਪੌੜੀ ਹੈ, ਉਸ ਦਾ ਪਾਠ ਆਪ ਸੰਗਤ ਨੇ ਸਰਵਣ ਕੀਤਾ। ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਇਹਨਾਂ ਸ਼ਲੋਕਾਂ ਦੇ ਰਾਹੀਂ ਜੋ ਕਲਯੁਗ ਦੇ ਵਿੱਚ ਵਾਪਰ ਰਿਹਾ ਏ, ਉਸ ਨੂੰ ਬਿਆਨ ਕੀਤਾ ਹੈ। ਸਤਿਗੁਰੂ ਸਾਹਿਬ ਜੀਆਂ ਨੇ ਕਲਯੁਗ ਦੀ ਦਸ਼ਾ ਦੱਸੀ ਹੈ। ਕਲ ਕਾਤੀ ਰਾਜੇ ਕਾ ਸਾਈ, ਧਰਮ ਪੰਖ ਕਰ ਉਡਰਿਆ, ਕੂੜ ਅਮਾਵਸ ਸੱਚ ਚੰਦਰਮਾ ਦੀਸੇ ਕਹੁ ਕਹਿ ਚੜਿਆ। ਗਿਆਨ ਦਾ ਜਿਹੜਾ ਪ੍ਰਕਾਸ਼ ਸੀ, ਉਹ ਦੂਰ ਹੋ ਗਿਆ ਤੇ ਜਿਸ ਪ੍ਰਕਾਰ ਮੱਸਿਆ ਵਾਲੇ ਦਿਨ ਹਨੇਰਾ ਹੁੰਦਾ ਏ, ਉਸੇ ਪ੍ਰਕਾਰ ਇਹ ਦੁਨੀਆ ਤੇ, ਇਹ ਸੰਸਾਰ ਤੇ ਚਾਰੇ ਪਾਸੇ ਹੀ ਹਨੇਰਾ ਹੈ। ਸੋ ਪਾਪ ਦਾ ਜਿਹੜਾ ਜ਼ੋਰ ਵੱਧ ਗਿਆ ਤੇ ਪੁੰਨ ਕਿਤੇ ਨਜ਼ਰ ਨਹੀਂ ਆ ਰਹੇ। ਇਸ ਪ੍ਰਕਾਰ ਦੀ ਦਸ਼ਾ ਬਣੀ ਪਈ ਹੈ। ਭਾਈ ਗੁਰਦਾਸ ਜੀਆਂ ਨੇ ਦੱਸਿਆ, ਉਲਟੀ ਵਾੜ ਖੇਤ ਕਉ ਖਾਈ। ਕਹਿੰਦੇ ਜਦੋਂ ਜਿਹੜਾ ਖੇਤ ਹੁੰਦਾ ਹੈ ਨਾ, ਖੇਤ ਦੇ ਨਾ ਚਾਰੇ ਪਾਸੇ ਵਾੜ ਕੀਤੀ ਜਾਂਦੀ ਹੈ ਕਿ ਜਿਹੜਾ ਕੋਈ ਜਾਨਵਰ ਆ ਖੇਤ ਦੇ ਵਿੱਚ ਨਾ ਵੜੇ ਤੇ ਉਹ ਫਸਲ ਨੂੰ ਨੁਕਸਾਨ ਨਾ ਪਹੁੰਚਾਵੇ। ਚਾਰੇ ਪਾਸੇ ਉਹ ਵਾੜ ਕੀਤੀ ਜਾਂਦੀ ਹੈ, ਥੂਣੀਆਂ ਗੱਡ ਕੇ ਜਾਂ ਡੰਡੇ ਗੱਡ ਕੇ ਉਹਦੇ ਨਾਲ ਰੱਸੀ ਬੰਨ੍ਹੀ ਜਾਂਦੀ ਹੈ। ਤੋ ਉਸ ਪ੍ਰਕਾਰ ਜਿਹੜੀ ਵਾੜ ਹੈ ਉਹ ਖੇਤ ਨੂੰ ਪਸ਼ੂ ਪੰਛੀਆਂ ਤੋਂ ਬਚਾਉਂਦੀ ਹੈ। ਪਰ ਹੁਣ ਇੱਥੇ ਕੰਮ ਹੀ ਉਲਟਾ ਹੋ ਗਿਆ। ਪਸ਼ੂ ਪੰਛੀਆਂ ਨੇ ਤੇ ਕੀ ਉਹ ਖੇਤ ਦਾ ਨੁਕਸਾਨ ਕਰਨਾ ਸੀ, ਉਹ ਜਿਹੜੀ ਵਾੜ ਹੈ ਉਹੀ ਖੇਤ ਨੂੰ ਨੁਕਸਾਨ ਕਰੀ ਜਾ ਰਹੀ ਹੈ, ਖਾਈ ਜਾ ਰਹੀ ਹੈ। ਭਾਵ ਇਹ ਸੰਸਾਰ ਤੇ ਜਿਹੜੇ ਧਾਰਮਿਕ ਆਗੂ ਸਨ, ਉਹਨਾਂ ਨੇ ਬਚਾਉਣਾ ਸੀ ਸੰਸਾਰ ਨੂੰ, ਸਿੱਧੇ ਪਾਸੇ ਲਾਉਣਾ ਸੀ, ਤੇ ਸੰਸਾਰ ਨੂੰ ਲੁੱਟਣ ਵਾਲੇ ਹੀ ਧਾਰਮਿਕ ਆਗੂ ਹੋ ਗਏ। ਉਸ ਸਮੇਂ ਦੀ ਦਸ਼ਾ ਦੱਸੀ ਹੈ। ਤੋ ਉਸ ਪ੍ਰਕਾਰ ਉਹ ਮਿਟੀ ਹੋਈ ਧੁੰਦ ਨੂੰ, ਜਿਹੜੀ ਉਸ ਸੰਸਾਰ ਤੇ ਆਈ ਹੋਈ ਜਿਹੜੀ ਧੁੰਦ, ਉਹਨੂੰ ਹਟਾਉਣ ਦੇ ਲਈ ਇਸ ਸੰਸਾਰ ਤੇ ਪ੍ਰਮਾਤਮਾ ਗੁਰੂ ਨਾਨਕ ਸਾਹਿਬ ਆਏ। ਤੋ ਗੁਰੂ ਸਾਹਿਬ ਜੀਆਂ ਨੇ ਉਸ ਵੇਲੇ ਦੇ ਹਾਲਾਤ ਦੱਸੇ। ਜਿਸ ਪ੍ਰਕਾਰ ਇਹ ਸਤਯੁਗ ਦਾ ਸਮਾਂ ਸੀ ਤੇ ਧਰਮ ਦੇ ਚਾਰ ਜਿਹੜੇ ਥੰਮ੍ਹ ਖੜ੍ਹੇ ਸਨ। ਤ੍ਰੇਤਾ ਆਇਆ, ਤ੍ਰੇਤੇ ਦੇ ਵਿੱਚ ਤਿੰਨ ਰਹਿ ਗਏ। ਦੁਆਪਰ ਆਇਆ, ਦੁਆਪਰ ਦੇ ਵਿੱਚ ਦੋ ਰਹਿ ਗਏ। ਕਲਯੁਗ ਦੇ ਵਿੱਚ ਜਿਹੜਾ ਇੱਕ ਖੜਾ ਸੀ ਉਹ ਵੀ ਡਿੱਗ ਗਿਆ। ਇਸ ਪ੍ਰਕਾਰ ਧਰਮ ਤੇ ਕਿਤੇ ਵਿਖਦਾ ਹੀ ਨਹੀਂ। ਧਰਮ ਉਹ ਹੈ ਜਿਹੜਾ ਰਸਤਾ ਵਿਖਾਉਂਦਾ ਏ ਪ੍ਰਮਾਤਮਾ ਨੂੰ ਮਿਲਣ ਦਾ। ਪ੍ਰਮਾਤਮਾ ਨੂੰ ਮਿਲਣ ਦੇ ਲਈ ਜਿਹੜਾ ਰਸਤਾ ਵਿਖਾਉਂਦਾ ਏ ਉਹ ਧਰਮ ਹੈ। ਧਰਮ ਵੱਖਰੀਆਂ ਪਾਉਣ ਵਾਸਤੇ ਨਹੀਂ ਹੈ। ਇਸ ਕਰਕੇ ਸਤਿਗੁਰੂ ਸਾਹਿਬ ਜੀਆਂ ਨੇ ਨਾਨਕ ਨਿਰਮਲ ਪੰਥ ਚਲਾਇਆ। ਗੁਰੂ ਸਾਹਿਬ ਜੀਆਂ ਨੇ ਜਿਹੜਾ ਨਿਰਮਲ ਪੰਥ, ਇਹ ਨਿਰਮਲ ਪੰਥ ਚਲਾ ਕੇ ਤੇ ਪ੍ਰਮਾਤਮਾ ਨੂੰ ਮਿਲਣ ਦਾ ਜਿਹੜਾ ਤਰੀਕਾ ਆਸਾਨ ਕਰਕੇ ਸਤਿਗੁਰੂ ਸਾਹਿਬ ਜੀਆਂ ਨੇ ਦੱਸਿਆ। ਕਿਉਂਕਿ ਪਹਿਲਾਂ ਤੇ ਸਤਯੁਗ ਸੱਤ, ਤੇਤਾ ਜੱਗੀ, ਦੁਆਪਰ ਪੂਜਾ ਚਾਰ। ਜਦੋਂ ਸਤਯੁਗ ਸੀ ਉਦੋਂ ਸਾਰੇ ਸੱਚ ਬੋਲਦੇ ਸਨ, ਤ੍ਰੇਤੇ ਦੇ ਜੱਗ ਕਰਨ ਲੱਗ ਪਏ, ਦੁਆਪਰ ਆਇਆ ਤੇ ਪੂਜਾ ਕਰਨ ਲੱਗ ਪਏ। ਹੁਣ ਕਲਯੁਗ ਦਾ ਸਮਾਂ ਭਿਆਨਕ ਆਇਆ, ਕਿਉਂਕਿ ਨਾ ਪੂਜਾ ਕਰਕੇ ਰੱਬ ਮਿਲਦਾ, ਨਾ ਜੱਗ ਕਰਕੇ ਰੱਬ ਮਿਲਦਾ। ਇਹ ਸਾਰੇ ਕਠਿਨ ਸਾਧਨ ਨੇ। ਜੋਗ ਕਰਨਾ ਇਹ ਵੀ ਕਠਿਨ ਸਾਧਨ ਹੈ, ਤਪੱਸਿਆ ਕਰਨੀ ਇਹ ਵੀ ਸਾਧਨ ਕਠਿਨ ਹੈ। ਸਤਿਗੁਰੂ ਸਾਹਿਬ ਜੀਆਂ ਨੇ ਜਿੱਥੇ ਸਾਰੇ ਆਪਣੇ ਗ੍ਰਸਤ ਮਾਰਗ ਨੂੰ ਛੱਡ ਕੇ ਘਰ-ਬਾਰ ਤਿਆਗ ਕਰਕੇ ਤੇ ਬਾਹਰ ਚਲੇ ਜਾਣਾ, ਗ੍ਰਸਤ ਨੂੰ ਛੱਡ ਦੇਣਾ, ਉੱਥੇ ਸਤਿਗੁਰੂ ਸਾਹਿਬ ਜੀਆਂ ਨੇ ਕਿਹਾ ਸਕਲ ਧਰਮ ਮੈਂ ਗ੍ਰਸਤ ਪ੍ਰਧਾਨ ਹੈ। ਭਾਈ ਗੁਰਦਾਸ ਜੀਆਂ ਦੇ ਬਚਨ ਆਉਂਦੇ, ਸਾਰਿਆਂ ਤੋਂ ਜਿਹੜਾ ਪ੍ਰਧਾਨ ਧਰਮ ਹੈ ਉਹ ਗ੍ਰਸਤ ਦਾ ਧਰਮ ਹੈ। ਇਸ ਕਰਕੇ ਗ੍ਰਸਤ ਨੂੰ ਧਾਰਨ ਕਰਨਾ ਕਰ, ਤੇ ਗ੍ਰਸਤ ਦੇ ਵਿੱਚ ਧਾਰਨ ਕਰਦਿਆਂ ਹੋਇਆਂ ਵੀ ਜੇ ਪਰਮਾਤਮਾ ਨੂੰ ਪਾਉਣਾ ਏ ਤੇ ਇਹਦੇ ਵਿੱਚ ਐਸਾ ਸੰਨਿਆਸ ਲੈ ਜਿੱਦਾਂ ਕਮਲ ਦਾ ਫੁੱਲ ਹੁੰਦਾ ਤੇ ਚਿੱਕੜ ਦੇ ਵਿੱਚ ਹੀ ਹੈ, ਪਰ ਉਹ ਉੱਪਰ ਉੱਠ ਕੇ ਰਹਿੰਦਾ ਏ, ਨਿਰਲੇਪ ਰਹਿੰਦਾ ਏ, ਉਸ ਪ੍ਰਕਾਰ ਦਾ ਤੇਰਾ ਜੀਵਨ ਹੋ ਜਾਵੇ ਤੇ ਤੂੰ ਪਰਮਾਤਮਾ ਨੂੰ ਮਿਲ ਜਾਵੇਂਗਾ, ਤੇਰਾ ਪਰਮਾਤਮਾ ਦੇ ਨਾਲ ਮਿਲਾਪ ਹੋ ਜਾਵੇਗਾ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਪਾਵਨ ਗੁਰਬਾਣੀ ਦੇ ਬਚਨ ਆਉਂਦੇ ਕਿ ਐਸਾ ਸੰਨਿਆਸ ਮੁਖ ਮਨੁੱਖਾ ਤੂੰ ਧਾਰਨਾ ਕਰ ਜਿਹਦੇ ਨਾਲ ਤੇਰਾ ਗ੍ਰਸਤ ਧਰਮ ਵੀ ਰਹਿ ਜਾਵੇ ਤੇ ਤੇਰਾ ਸੰਨਿਆਸ ਵੀ ਰਹਿ ਜਾਵੇ। ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਵੈ ਕਰ ਸਮਝੋ ਮਨ ਹੀ ਮਾਹਿ ਉਦਾਸਾ। ਜਤ ਕੀ ਜਟਾ ਜੋਗ ਕੋ ਮੱਜਨ ਨੇਮ ਕੇ ਨਖਨ ਬਢਾਓ, ਗਿਆਨ ਗੁਰੂ ਆਤਮ ਉਪਦੇਸੋ ਨਾਮ ਵਿਭੂਤ ਲਗਾਓ। ਕਹਿੰਦੇ ਅਲਪ ਆਹਾਰ, ਥੋੜਾ ਜਿਹਾ ਜਿਹੜਾ ਪ੍ਰਸ਼ਾਦਾ ਛਕਣਾ, ਥੋੜੀ ਜੀ ਨੀਂਦ ਗ੍ਰਹਿਣ ਕਰਨੀ, ਅਲਪ ਆਹਾਰ ਸੁਲਭ ਸੀ ਨਿੰਦਰਾ, ਗਿਆਨ ਦਇਆ ਸ਼ਮਾ ਤਨ ਪ੍ਰੀਤ, ਸੀਲ ਸੰਤੋਖ ਸਦਾ ਨਿਰਭੈ ਹੋਇ ਤ੍ਰੈਗੁਣ ਅਤੀਤ। ਐਸੇ ਪ੍ਰਕਾਰ ਤੂੰ ਇਸ ਸੰਸਾਰ ਤੇ ਰਹਿ ਕੇ ਤੇ ਸੰਨਿਆਸ ਧਾਰਨਾ ਕਰ।
ਸੋ ਇਸ ਪ੍ਰਕਾਰ ਜਿਹੜਾ ਪ੍ਰਮਾਤਮਾ ਨੂੰ ਮਿਲਣ ਦੇ ਲਈ ਜਿਹੜੇ ਧਾਰਮਿਕ ਆਗੂਆਂ ਨੇ ਮਿਲਾਉਣਾ ਸੀ, ਉਹੀ ਲੁੱਟਣ ਤੇ ਲੱਗ ਗਏ। ਐਸੀ ਦਸ਼ਾ ਜਿਹੜੀ ਸੰਸਾਰ ਤੇ ਵਾਪਰ ਗਈ। ਸੱਚ ਕਿਤੇ ਦਿਸਦਾ ਨਹੀਂ, ਝੂਠ ਦਾ ਹਨੇਰਾ ਚਾਰੇ ਪਾਸੇ ਹੋ ਗਿਆ। ਜਿਹੜੇ ਕਰਮਾਂ ਦੇ ਬੀਜ ਬੀਜਣੇ ਸੀ ਉਹ ਤੇ ਖਿੰਡ ਗਏ, ਉਹ ਟੁੱਟ ਗਏ, ਉਹ ਫਿਰ ਕਿਸ ਪ੍ਰਕਾਰ ਉੱਗਣਗੇ? ਇਸ ਕਰਕੇ ਹੇ ਮਨੁੱਖਾ, ਤੂੰ ਆਪਣੇ ਆਪ ਨੂੰ ਭਾਉ ਤੇ ਭਾਉ, ਪ੍ਰੇਮ ਤੇ ਡਰ ਦਾ ਜਿਹੜੀ ਪਾਣ ਹੈ ਆਪਣੇ ਸਰੀਰ ਤੇ ਚੜਾਉਣਾ ਕਰ। ਉਸ ਤੋਂ ਬਾਅਦ ਆ ਕਲਯੁਗ ਦੇ ਲੱਛਣ ਕਰਦੇ ਕਹਿੰਦੇ ਸੰਸਾਰ ਤੇ ਨਾ ਐਸੀ ਦਸ਼ਾ ਹੋਈ, ਜਿਹੜਾ ਮੋਹ ਸੀ, ਜਿਹੜਾ ਅਗਿਆਨ ਸੀ, ਰਾਜਾ ਬਣ ਕੇ ਬੈਠ ਗਿਆ। ਲੋਭ ਤੇ ਪਾਪ ਦੋਨੇ ਵਜ਼ੀਰ ਹੋ ਗਏ, ਝੂਠ ਆਣ ਕੇ ਪ੍ਰਧਾਨ ਹੋ ਗਿਆ, ਕਾਮ ਚੋਬਦਾਰ ਹੋ ਗਿਆ ਤੇ ਸਾਰੀ ਜਿਹੜੀ ਲੁਕਾਈ ਸੀ ਉਹ ਅੰਨੀ ਹੋ ਗਈ। ਗਿਆਨ ਤੋਂ ਵਿਹੂਣੀ ਅੰਨੀ ਹੋ ਗਈ। ਜਿਹੜੇ ਨੇ ਗਿਆਨ ਦੇਣ ਵਾਲੇ ਸਨ, ਉਹਨਾਂ ਨੇ ਰਾਸਾਂ ਧਾਰਨ ਕਰਕੇ ਤੇ ਨੱਚਣਾ ਆਰੰਭ ਕਰ ਦਿੱਤਾ, ਉੱਚੀ ਉੱਚੀ ਕੂਕਣ ਲੱਗ ਪਏ। ਜਿਹੜੇ ਪੰਡਤ ਸਨ, ਜਿਨ੍ਹਾਂ ਦੇ ਕੋਲ ਗਿਆਨ ਸੀ, ਉਹ ਮਾਇਆ ਦੇ ਪਿੱਛੇ ਲੱਗ ਗਏ। ਮਾਇਆ ਦੇ ਪਿੱਛੇ ਲੱਗ ਕੇ ਤੇ ਆਪਣਾ ਜਿਹੜਾ ਗਿਆਨ ਉਹ ਵੀ ਗਵਾ ਲਿਆ। ਜਿਹੜੇ ਜਤੀ ਸਨ ਉਹ ਜੁਗਤ ਨੂੰ ਹੀ ਨਹੀਂ ਜਾਣਦੇ, ਜਿਹੜੇ ਧਰਮੀ ਨੇ ਉਹ ਆਪਣਾ ਧਰਮ ਗਵਾਈ ਜਾ ਰਹੇ ਨੇ। ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀਆਂ ਨੇ ਜਿਹੜੇ ਕਲਯੁਗ ਦੇ ਲੱਛਣ ਦੱਸੇ, ਤੋ ਸਤਿਗੁਰੂ ਸਾਹਿਬ ਜੀ ਦੱਸਦੇ ਨੇ ਕਿ ਜਿਹੜਾ ਪਾਪ ਹੈ, ਪੁੰਨ ਹੈ, ਉਹ ਵੀ ਮਨੁੱਖ ਦੇ ਹੱਥ ਨਹੀਂ ਹੈ, ਉਹ ਸਭ ਪਰਮਾਤਮਾ ਦੇ ਹੱਥ ਹੈ। ਇਹ ਸੰਸਾਰ ਸਮੁੰਦਰ ਨੂੰ ਪਾਰ ਕਰਨ ਦੇ ਲਈ ਸਾਰਿਆਂ ਨੇ ਛਾਲਾਂ ਮਾਰੀਆਂ ਹੋਈਆਂ ਨੇ ਸਮੁੰਦਰ ਦੇ ਵਿੱਚ, ਪਰ ਪਾਰ ਉਹਨੇ ਨਿਕਲਣਾ ਏ ਜਿਹਦਾ ਹੱਥ ਸਤਿਗੁਰੂ ਸਾਹਿਬ ਜੀਆਂ ਨੇ ਫੜ ਲਿਆ, ਜਿਹਦੀ ਬਾਂਹ ਸਤਿਗੁਰੂ ਸਾਹਿਬ ਜੀਆਂ ਨੇ ਫੜ ਲਈ। ਕਿਉਂਕਿ ਉਹ ਪਰਮਾਤਮਾ ਦੇ ਅੱਗੇ ਨਾ ਵੱਡੀਆਂ ਵੱਡੀਆਂ ਕੁੱਲਾਂ ਚੱਲਦੀਆਂ ਨੇ ਤੇ ਨਾ ਪਰਮਾਤਮਾ ਦੇ ਅੱਗੇ ਜ਼ੋਰ ਚੱਲਦਾ ਏ। ਤੇ ਜਿਨ੍ਹਾਂ ਦੇ ਲੇਖੇ ਦੇ ਵਿੱਚ ਪਰਮਾਤਮਾ ਦੇ ਪੱਤ ਪੈ ਗਈ, ਪਰਮਾਤਮਾ ਦੀ ਇੱਕ ਦਰੋਂ ਘਰੋਂ ਇੱਜ਼ਤ ਪੈ ਗਈ, ਉਹੀ ਇਸ ਸੰਸਾਰ ਤੋਂ ਪਾਰ ਨਿਕਲਣ ਵਾਲੇ ਨੇ। ਹੁਣ ਅੱਗੇ ਸਤਿਗੁਰੂ ਸਾਹਿਬ ਜੀ ਪੌੜੀ ਦੇ ਰਾਹੀਂ ਦੱਸਣਾ ਕਰਨਗੇ ਕਿ ਇਸ ਸੰਸਾਰ ਤੇ ਜਿਹੜਾ ਮਨੁੱਖ ਹੈ ਕਿਸ ਪ੍ਰਕਾਰ ਪਰਮਾਤਮਾ ਨੂੰ ਪ੍ਰਾਪਤ ਕਰ ਸਕਦਾ ਹੈ, ਕਿਸ ਪ੍ਰਕਾਰ ਇਹ ਸੰਸਾਰ ਤੋਂ ਪਾਰ ਉਤਾਰਾ ਉਸ ਦਾ ਹੋ ਸਕਦਾ ਹੈ। ਇਹ ਪਾਵਨ ਬਚਨ ਪਹਿਲੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀਆਂ ਦੀ ਪਾਵਨ ਰਚਨਾ ਤੋਂ ਉਚਾਰਨ 469 ਅੰਗ ਉੱਪਰ ਸੁਭਾਈਮਾਨ ਹੈ। ਪੌੜੀ। ਧੁਰ ਕਰਮ ਜਿਨਾ ਕਉ ਤੁਧ ਪਾਇਆ, ਕਹਿੰਦੇ ਜਿਨ੍ਹਾਂ ਦੇ ਪੂਰਬਲੇ ਕਰਮ ਚੰਗੇ, ਜਿਨ੍ਹਾਂ ਨੇ ਧੁਰ ਦਰਗਾਹ ਤੋਂ ਆਪਣੇ ਕਰਮ ਲਿਖਾਏ, ਜਿਹੜੇ ਚੰਗੇ ਕਰਮ ਲਿਖਾ ਕੇ ਇਸ ਸੰਸਾਰ ਤੇ ਆਏ, ਉਹਨਾਂ ਨੇ ਪ੍ਰਮਾਤਮਾ ਨੂੰ ਪਾ ਲਿਆ। ਤਾ ਤਿਨੀ ਖਸਮ ਧਿਆਇਆ, ਉਹਨੇ ਫਿਰ ਆਪਣੇ ਖਸਮ ਨੂੰ, ਕਿਉਂਕਿ ਇਹ ਜਿਤਨੇ ਵੀ ਸੰਸਾਰ ਤੇ ਮਨੁੱਖ ਨੇ, ਇਹ ਸਾਰੇ ਜੀਵ ਰੂਪ ਇਸਤਰੀਆਂ ਨੇ। ਇਹ ਜੀਵ ਰੂਪ ਇਸਤਰੀਆਂ ਨੇ ਤੇ ਇਹਨਾਂ ਦਾ ਪਤੀ ਕੌਣ ਹੈ? ਪਰਮਾਤਮਾ। ਜਿਹੜਾ ਪਰਮਾਤਮਾ, ਜਿਹੜਾ ਖਸਮ ਹੈ ਮਨੁੱਖ ਦਾ, ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਹੈ। ਇਸ ਪ੍ਰਕਾਰ ਜਿਨ੍ਹਾਂ ਨੇ ਪਰਮਾਤਮਾ ਨੂੰ ਪਾ ਲਿਆ, ਫਿਰ ਉਹਨਾਂ ਨੇ ਪਰਮਾਤਮਾ ਨੂੰ ਧਿਆਇਆ। ਜਿਨ੍ਹਾਂ ਨੇ ਪਰਮਾਤਮਾ ਨੂੰ ਧਿਆਇਆ, ਫਿਰ ਉਹਨਾਂ ਨੇ ਪਰਮਾਤਮਾ ਨੂੰ ਪਾ ਲਿਆ। ਇਨਾ ਜਨਤਾ ਕੈ ਵਸ ਕਿਛ ਨਾਹੀ। ਤੇ ਫਿਰ ਇਸ ਸੰਸਾਰ ਤੇ ਜਿਤਨੇ ਵੀ ਮਨੁੱਖ ਆਏ, ਇਹਨਾਂ ਦੇ ਹੱਥ ਦੇ ਵਿੱਚ ਕੁਝ ਨਹੀਂ ਹੈ। ਕਿਸੇ ਨੂੰ ਤੇ ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਗੁਰਮੁਖਤਾਈ ਸਤ ਸੰਗਤ ਬਖਸ਼ ਦਿੱਤੇ। ਉਹਨਾਂ ਨੇ ਸਤ ਸੰਗਤ ਦੇ ਵਿੱਚ ਬੈਠ ਕੇ ਗੁਰਮੁਖਤਾਈ ਧਾਰਨ ਕਰਕੇ ਤੇ ਇਸ ਸੰਸਾਰ ਤੋਂ ਉਹਨਾਂ ਦਾ ਪਾਰ ਉਤਾਰਾ ਹੋ ਗਿਆ। ਤੇ ਇੱਕ ਐਸੇ ਜਿਨ੍ਹਾਂ ਦੇ ਮਾੜੇ ਕਰਮ, ਜਿਨ੍ਹਾਂ ਦੇ ਉਜਲ ਭਾਗ ਨਹੀਂ, ਉਹਨਾਂ ਨੂੰ ਕੁਸੰਗਤ ਬਖਸ਼ ਦਿੱਤੇ ਤੇ ਉਹਨਾਂ ਨੇ ਕੁਸੰਗਤ ਕਰਕੇ ਉਹ 84 ਲੱਖ ਜੂਨਾਂ ਦੇ ਵਿੱਚ ਭਟਕਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ। ਇਸ ਪ੍ਰਕਾਰ ਇਹ ਮਨੁੱਖਾਂ ਦੇ ਵੱਸ ਦੇ ਵਿੱਚ ਕੁਝ ਨਹੀਂ ਹੈ। ਸੋ ਜੋ ਕੁਝ ਵੀ ਕਰਦਾ ਹੈ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਕਰਦਾ ਹੈ। ਪਰ ਇਹ ਹੁੰਦਾ ਕਰਮਾਂ ਦੇ ਆਧਾਰ ਤੇ ਹੈ, ਕਰਦਾ ਪਰਮਾਤਮਾ ਏ, ਪਰ ਹੁੰਦਾ ਕਰਮਾਂ ਦੇ ਆਧਾਰ ਤੇ ਹੈ, ਕਿਉਂਕਿ ਕਰਮ ਤੇ ਮਨੁੱਖ ਨੇ ਕਰਨੇ ਨੇ, ਉਹ ਪਰਮਾਤਮਾ ਨੇ ਨਹੀਂ ਕਰਨੇ। ਇਸ ਕਰਕੇ ਜਿਨ੍ਹਾਂ ਤੇ ਸਤਿਗੁਰੂ ਸਾਹਿਬ ਜੀਆਂ ਦੀ ਕਿਰਪਾ ਹੋਈ, ਉਹਨਾਂ ਨੂੰ ਵਿਵੇਕ ਬੁੱਧ ਮਿਲ ਗਈ। ਬਿਬ ਏਕ ਭਾਵ ਜਿਹੜੀ ਦੁਚਿੱਤੀ ਖਤਮ ਕਰਕੇ ਇੱਕ ਪਰਮਾਤਮਾ ਤੇ ਆਸਰਾ ਕਰਨਾ, ਇਹ ਵਿਚਾਰ ਕਰਕੇ ਉਹਨਾਂ ਨੂੰ ਵਿਵੇਕ ਬੁੱਧ ਮਿਲੀ, ਉਹਨਾਂ ਨੇ ਪਰਮਾਤਮਾ ਨੂੰ ਪਾ ਲਿਆ। ਉਹਨਾਂ ਤੇ ਸਤਿਗੁਰੂ ਸਾਹਿਬ ਜੀਆਂ ਨੇ ਉਹਨਾਂ ਨੂੰ ਗੁਰਮੁਖਤਾਈ ਬਖਸ਼ ਦਿੱਤੀ। ਤੇ ਇੱਕ ਐਸੇ ਮਨੁੱਖ ਜਿਨ੍ਹਾਂ ਨੂੰ ਕੁਸੰਗਤ ਬਖਸ਼ੇ, ਜਿਨ੍ਹਾਂ ਦੀ ਮਨ ਮਤ ਮਨਮੁਖ, ਜਿਹੜੇ ਆਪਣੇ ਮਨ ਨੂੰ ਤੇ ਮੂੰਹ ਨੂੰ ਅੱਗੇ ਰੱਖ ਕੇ ਚੱਲਣ ਵਾਲੇ, ਉਹਨਾਂ ਦੀ ਜਿਹੜੀ ਮੱਤ ਮਨ ਦੇ ਅਨੁਸਾਰ ਚੱਲਣ ਵਾਲੀ, ਕਿਉਂਕਿ ਇੱਕ ਨੇ ਗੁਰਮੁਖ, ਇੱਕ ਹੈ ਗੁਰਮਤ। ਗੁਰਮਤ ਭਾਵ ਗੁਰੂ ਦੀ ਮੱਤ ਧਾਰਨ ਕਰਨੀ, ਗੁਰਮੁਖ ਭਾਵ ਗੁਰੂ ਦੇ ਵੱਲ ਮੁਖ ਰੱਖਣਾ। ਤੇ ਇੱਕ ਹੈ ਮਨਮਤ ਤੇ ਮਨਮੁਖ, ਜਿਹੜਾ ਮਨ ਦਾ ਧਾਰਨੀ ਹੋ ਕੇ ਚੱਲਦਾ ਏ, ਮਨ ਦੇ ਵੱਲ ਆਪਣਾ ਮੁਖ ਰੱਖਦਾ ਏ। ਸੋ ਇਸ ਪ੍ਰਕਾਰ ਜਿਹੜੇ ਮਨਮੁਖ ਨੇ ਉਹਨਾਂ ਦਾ ਪਾਰ ਉਤਾਰਾ ਨਹੀਂ ਹੋਇਆ, ਉਹ 84 ਦੇ ਬੰਧਨਾਂ ਦੇ ਵਿੱਚ ਫਸ ਗਏ। ਜਿਨ੍ਹਾਂ ਨੇ ਗੁਰੂ ਸਾਹਿਬ ਜੀਆਂ ਨੂੰ ਧਿਆਇਆ, ਗੁਰੂ ਸਾਹਿਬ ਜੀਆਂ ਨੂੰ ਚੇਤੇ ਕੀਤਾ, ਉਹਨਾਂ ਨੇ ਫਿਰ ਸੰਸਾਰ ਤੋਂ ਉਹਨਾਂ ਦਾ ਪਾਰ ਉਤਾਰਾ ਹੋ ਗਿਆ।
ਤੁਧ ਵੇਖੀ ਜਗਤ ਉਪਾਇਆ, ਕਿਉਂਕਿ ਸਤਿਗੁਰੂ ਸਾਹਿਬ ਜੀਆਂ ਨੇ ਜਗਤ ਉਪਾਇਆ ਭਾਵ ਪੈਦਾ ਕੀਤਾ। ਇਸ ਕਰਕੇ ਇਹਨੇ ਸਤਿਗੁਰੂ ਸਾਹਿਬ ਜੀਆਂ ਨੇ ਜਿਹੜੀਆਂ ਮਨੁੱਖਾਂ ਦੀਆਂ ਤਿੰਨ ਬਿਰਤੀਆਂ ਰੱਖੀਆਂ, ਰਾਜਸੀ, ਤਾਮਸੀ ਤੇ ਸਾਤਕੀ। ਤੋ ਇਸ ਪ੍ਰਕਾਰ ਜਿਹੜੀ ਸਾਤਕੀ ਬੁੱਧੀ ਭਾਵ ਪਰਮਾਤਮਾ ਨੂੰ ਪ੍ਰਾਪਤ ਕਰਨ ਦੇ ਲਈ, ਇਹ ਵੀ ਮਾਇਆ ਦੇ ਤਿੰਨ ਗੁਣ ਨੇ। ਤੇ ਜਿਹੜੀ ਰਾਜਸੀ, ਇਹ ਰਾਜ ਪ੍ਰਾਪਤ ਕਰਨ ਦੇ ਲਈ, ਤੇ ਜਿਹੜੀ ਤਾਮਸੀ ਬੁੱਧੀ ਹੈ, ਇਹਦੇ ਵਿੱਚ ਜਿਹੜਾ ਮਨੁੱਖ ਦੇ ਅੰਦਰ ਵਿਕਾਰ ਆ ਜਾਣੇ, ਜਾਂ ਜਿਸ ਪ੍ਰਕਾਰ ਉਹਨੂੰ ਭੁੱਖ ਲੱਗਣੀ ਜ਼ਿਆਦਾ ਤੇ ਜ਼ਿਆਦਾ ਉਹਨੇ ਪ੍ਰਸ਼ਾਦਾ ਛਕਣਾ, ਜ਼ਿਆਦੀ ਉਹਨੇ ਨੀਂਦ ਗ੍ਰਹਿਣ ਕਰਨੀ, ਇਹ ਜਿਹੜੇ ਸਾਰੇ ਗੁਣ ਨੇ ਨਾ, ਇਹ ਤਾਮਸੀ ਬੁੱਧੀ ਦੇ ਨੇ। ਤੇ ਜਿਹੜੀ ਸਾਤਕੀ ਬੁੱਧੀ ਹੈ, ਭਾਵ ਪਰਮਾਤਮਾ ਦੀ ਭਗਤੀ ਕਰਨੀ, ਪਰਮਾਤਮਾ ਦਾ ਨਾਮ ਜਪਣਾ। ਇਸ ਪ੍ਰਕਾਰ ਜਿਹੜੀ ਰਾਜਸੀ ਬੁੱਧੀ ਹੈ ਤੇ ਮਨ ਦੇ ਵਿੱਚ ਇੱਛਾ ਹੋਣੀ ਕਿ ਸਾਨੂੰ ਜਿਹੜਾ ਰਾਜ ਪ੍ਰਾਪਤ ਹੋਵੇ। ਇਸ ਪ੍ਰਕਾਰ ਇਹ ਤਿੰਨ ਤਰੀਕੇ ਦੀ ਜਿਹੜੀ ਮਾਇਆ ਇਹ ਸੰਸਾਰ ਤੇ ਵਾਪਰ ਰਹੀ ਹੈ, ਇਹਦੇ ਵਿੱਚ ਵੀ ਮਾਇਆ ਹੈ। ਇਸ ਕਰਕੇ ਇਹ ਤਿੰਨ ਪ੍ਰਕਾਰ ਦੀਆਂ ਜਿਹੜੀਆਂ ਬੁੱਧੀਆਂ ਹਨ ਜਿਹੜੀਆਂ ਮਨੁੱਖ ਦੀਆਂ ਨੇ, ਇੱਕ ਰਾਜਸੀ, ਤਾਮਸੀ ਤੇ ਸਾਤਕੀ। ਇਹ ਤਿੰਨ ਪ੍ਰਕਾਰ ਜਿਹੜਾ ਮਨੁੱਖ ਹੈ ਸੋਚਦਾ ਵਿਚਾਰਦਾ ਹੈ। ਸੋ ਉਹ ਜਿਹੜੇ ਜ਼ਿਆਦਾ ਭੋਜਨ ਜਲ ਪਾਣੀ ਛਕਦੇ ਜਾਂ ਜ਼ਿਆਦਾ ਨਿੰਦਰਾ ਲੈਂਦੇ, ਨੀਂਦ ਲੈਂਦੇ, ਉਹਨਾਂ ਦੀ ਇਹ ਤਾਮਸੀ ਬਿਰਤੀ ਹੁੰਦੀ ਹੈ। ਸਤਿਗੁਰੂ ਸਾਹਿਬ ਜੀਆਂ ਨੇ ਇਹ ਬਿਰਤੀਆਂ ਵੀ ਆਪਣੇ ਹੱਥ ਹੀ ਰੱਖੀਆਂ। ਸਾਰਾ ਕੁਝ ਪਰਮਾਤਮਾ ਦੇ ਹੱਥ ਦੇ ਵਿੱਚ ਹੈ, ਇਹਨਾਂ ਜਨਤਾ ਕੇ ਵਸ ਕਿਛ ਨਾਹੀ। ਇਹ ਜਿਹੜੇ ਮਨੁੱਖ ਨੇ ਇਹਨਾਂ ਦੇ ਵੱਸ ਵਿੱਚ ਕੁਝ ਨਹੀਂ ਹੈ। ਸਤਿਗੁਰੂ ਸਾਹਿਬ ਜੀਆਂ ਨੇ ਆਪ ਹੀ ਕਿਰਪਾ ਕਰਕੇ ਇਹ ਜਿਹੜੀ ਬੁੱਧੀ ਬਖਸ਼ੀ ਹੈ ਤੇ ਇਹ ਜਿਹੜੇ ਜੰਤ ਨੇ ਇਹਨਾਂ ਦੇ ਵਿੱਚ ਕਿਸੇ ਨੂੰ ਤੇ ਗੁਰਮੁਖਤਾਈ ਬਖਸ਼ ਕੇ ਪਰਮਾਤਮਾ ਦੇ ਨਾਲ ਮਿਲਾ ਦਿੱਤਾ ਤੇ ਕਿਸੇ ਨੂੰ ਫਿਰ ਇਸ ਸੰਸਾਰ ਤੇ ਜਿਹੜੀ ਕੁਸੰਗਤ ਬਖਸ਼ ਕੇ ਤੇ ਇਸ ਸੰਸਾਰ ਦੇ ਬੰਧਨਾਂ ਦੇ ਵਿੱਚ ਫਸਾ ਦਿੱਤਾ। ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਕੇ ਦੱਸਦੇ ਨੇ, ਇਹ ਪਰਮਾਤਮਾ ਨੇ ਸਾਰਾ ਕੁਝ ਸ੍ਰਿਸ਼ਟੀ ਦੀ ਰਚਨਾ ਸਾਰਾ ਕੁਝ ਹੀ ਆਪ ਕੀਤਾ ਹੈ। ਇਕਨਾ ਨੂੰ ਤੂੰ ਮੇਲ ਲਹਿ, ਇੱਕ ਆਪਹੁ ਤੁਧ ਖਵਾਇਆ। ਇਕਨਾ ਤੇ ਸਤਿਗੁਰੂ ਸਾਹਿਬ ਜੀਆਂ ਦੀ ਕਿਰਪਾ ਹੋਈ, ਸਤਿਗੁਰੂ ਸਾਹਿਬ ਜੀਆਂ ਨੇ ਉਹਨਾਂ ਨੂੰ ਆਪਣੇ ਨਾਲ ਮਿਲਾ ਲਿਆ। ਜਿਸ ਪ੍ਰਕਾਰ ਗੁਰਬਾਣੀ ਦੇ ਅੰਦਰ ਬਚਨ ਆਉਂਦਾ ਏ, ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੀ। ਹਰੀ ਦਾ ਜਨ, ਪਰਮਾਤਮਾ ਦਾ ਨਾਮ ਜਪਣ ਵਾਲਾ ਜਿਹੜਾ ਜਨ ਹੈ, ਉਹ ਤੇ ਪਰਮਾਤਮਾ ਦੇ ਵਿੱਚ ਕਿਸੇ ਪ੍ਰਕਾਰ ਦਾ ਭੇਦ ਨਹੀਂ ਹੈ। ਇਸੇ ਪ੍ਰਕਾਰ ਸਤਿਗੁਰੂ ਸਾਹਿਬ ਜੀਆਂ ਤੇ ਇਕਨਾ ਤੇ ਕਿਰਪਾ ਕਰਕੇ ਆਪਣੇ ਨਾਲ ਮਿਲਾ ਲਿਆ, ਆਪਣੇ ਦੇ ਵਿੱਚ ਤੇ ਉਹਦੇ ਵਿੱਚ ਕਿਸੇ ਪ੍ਰਕਾਰ ਦਾ ਭੇਦ ਨਹੀਂ ਸਮਝਿਆ। ਇੱਕ ਆਪਹੁ ਤੁਧ ਖੁਆਇਆ, ਤੇ ਇੱਕ ਐਸੇ ਮਨੁੱਖ ਨੇ ਜਿਨ੍ਹਾਂ ਤੇ ਕੁਸੰਗਤ ਬਖਸ਼ ਕੇ ਤੇ ਉਹਨਾਂ ਨੂੰ ਫਿਰ ਖੱਜਲ ਖੁਆਰ ਕੀਤਾ ਏ, ਦੁਖੀ ਕੀਤਾ ਏ। ਕਿਉਂਕਿ ਕਰਮਾਂ ਦੇ ਅਨੁਸਾਰ ਹੀ ਹੋਣਾ ਹੈ ਨਾ, ਜਦੋਂ ਕਰਮ ਨਹੀਂ ਚੰਗੇ ਮਨੁੱਖ ਦੇ ਤੇ ਫਿਰ ਉਹਨੇ ਖੱਜਲ ਖਰਾਬ ਹੋਣਾ ਏ। ਇਸੇ ਪ੍ਰਕਾਰ ਇੱਕ ਆਪੋ ਤੁਧ ਖਵਾਇਆ, ਇੱਕ ਆਪ ਹੀ ਸਤਿਗੁਰੂ ਸਾਹਿਬ ਜੀ ਉਹਨਾਂ ਨੂੰ ਖੱਜਲ ਖੁਆਰ ਕੀਤਾ ਹੈ। ਗੁਰ ਕਿਰਪਾ ਤੇ ਜਾਣਿਆ, ਇਹ ਗੁਰੂ ਸਾਹਿਬ ਜੀਆਂ ਦੀ ਕਿਰਪਾ ਦੇ ਨਾਲ ਹੀ ਜਿਹੜਾ ਮਨੁੱਖ ਜਾਣ ਸਕਦਾ ਹੈ। ਜਿੱਥੈ ਤੁਧ ਆਪ ਬੁਝਾਇਆ, ਜਿੱਥੇ ਸਤਿਗੁਰੂ ਸਾਹਿਬ ਜੀਆਂ ਨੇ ਆਪ ਹੀ ਬੁਝਾ ਦਿੱਤਾ, ਆਪ ਹੀ ਦੱਸ ਦਿੱਤਾ ਕਿਰਪਾ ਕਰਕੇ, ਉਹਨਾਂ ਨੂੰ ਫਿਰ ਪਤਾ ਲੱਗ ਗਿਆ। ਉਹਨਾਂ ਤੇ ਸਤਿਗੁਰੂ ਸਾਹਿਬ ਜੀਆਂ ਦੀ ਸਮੱਤ ਸਤਿਗੁਰੂ ਸਾਹਿਬ ਜੀਆਂ ਨੇ ਬਖਸ਼ਿਸ਼ ਕਰਕੇ ਉਹਨਾਂ ਨੂੰ ਪਰਮਾਤਮਾ ਦਾ ਨਾਮ ਬੁਝਾ ਦਿੱਤਾ ਤੇ ਪਰਮਾਤਮਾ ਦੇ ਨਾਲ ਮਿਲਾ ਲਿਆ। ਗੁਰੂ ਦੀ ਕਿਰਪਾ ਦੇ ਨਾਲ ਪਰਮਾਤਮਾ ਦਾ ਨਾਮ ਮਿਲਦਾ ਏ। ਸਹਿਜੇ ਹੀ ਸੱਚ ਸਮਾਇਆ, ਫਿਰ ਉਹਨਾਂ ਤੇ ਜਦੋਂ ਕਿਰਪਾ ਹੋਈ ਉਹ ਫਿਰ ਸੱਚ ਦੇ ਵਿੱਚ ਸਮਾ ਗਏ। ਸਹਿਜ ਅਵਸਥਾ ਦੇ ਵਿੱਚ ਹੀ ਸੱਚ ਦੇ ਵਿੱਚ ਸਮਾ ਜਾਣਾ ਇਹ ਗੁਰੂ ਸਾਹਿਬ ਜੀਆਂ ਦੀ ਕਿਰਪਾ ਏ। ਕਿਉਂਕਿ ਸਤਿਗੁਰੂ ਸਾਹਿਬ ਜੀਆਂ ਨੇ ਇਸ ਸ਼ਲੋਕ ਦੀ ਜਦੋਂ ਆਰੰਭਤਾ ਕੀਤੀ ਉਦੋਂ ਵੀ ਸੱਚ ਦੀ ਗੱਲ ਆਈ ਤੇ ਪੌੜੀ ਦੀ ਜਿਹੜੀ ਸਮਾਪਤੀ ਹੈ ਉਦੋਂ ਵੀ ਸੱਚ ਦੀ ਗੱਲ ਆਈ। ਜੇ ਸੱਚ ਤੋਂ ਮਨੁੱਖ ਦੂਰ ਹੋ ਗਿਆ ਤੇ ਉਹ ਝੂਠੇ ਬਤਾਲੇ ਨੇ, ਭੂਤਨੇ ਨੇ। ਜੇ ਸੱਚ ਤੋਂ ਦੂਰ ਹੋ ਗਏ ਤੇ ਫਿਰ ਉਹਨਾਂ ਦੇ ਕਰਮ ਦੇ ਬੀਜ ਵੀ ਨਹੀਂ ਬੀਜੇ ਜਾਣੇ। ਜੇ ਸੱਚ ਤੋਂ ਹੀ ਦੂਰ ਹੋ ਗਏ ਉਹਨਾਂ ਦਾ ਜਿਹੜਾ ਕਰਮ ਉਗਣੇ ਨਹੀਂ ਨੇ, ਫਲੀਭੂਤ ਨਹੀਂ ਹੋਣੇ ਨੇ। ਜੇ ਸੱਚ ਦੇ ਨਾਲ ਜੁੜੇ ਰਹੇ ਤੇ ਫਿਰ ਪਰਮਾਤਮਾ ਦੇ ਨਾਲ ਮਿਲਾਪ ਹੋ ਜਾਵੇਗਾ। ਇਸ ਕਰਕੇ ਸਤਿਗੁਰੂ ਸਾਹਿਬ ਜੀ ਇਹਨਾਂ ਪਾਵਨ ਬਚਨਾਂ ਦੇ ਰਾਹੀਂ ਸਮਝਾਉਂਦੇ ਹਨ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। 11 ਪੌੜੀਆਂ ਤੱਕ ਦੀ ਜੋ ਵਿਚਾਰ ਉਹ ਸੰਪੂਰਨ ਹੋ ਚੁੱਕੀ ਹੈ। ਵਿਚਾਰ ਕਰਦਿਆਂ ਬੇਅੰਤ ਭੁੱਲਾਂ ਹੋਈਆਂ ਆਪ ਜੀ ਬਖਸ਼ਣਹਾਰੇ, ਕਿਰਪਾ ਕਰਕੇ ਬਖਸ਼ ਦੇਣਾ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਅਗਾਂਹ ਤੋਂ ਅਸੀਸ ਬਖਸ਼ਣੀ। ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਗੁਰ ਕਿਰਪਾ ਤੇ ਜਾਣਿਆ ਜਿੱਥੈ ਤੁਧ ਆਪ ਬੁਝਾਇਆ, ਸਹਿਜੇ ਹੀ ਸੱਚ ਸਮਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।